ਨਹੀਂ ਕੀਤਾ। ਮੇਰੇ ਚਿਹਰੇ ਤੇ ਦੇਖਿਓ ਜਰਾ, ਦਾੜੀ ਨਜ਼ਰ ਆਉਂਦੀ ਹੈ?
ਬਿਲਕੁਲ ਆ ਰਹੀ ਹੈ।
ਆ ਰਹੀ ਹੈ। ਸਫੇਦ ਹੈ ਜਾਂ ਕਾਲੀ ਹੈ?
ਇਹ ਜ਼ਿਆਦਾਤਰ ਕਾਲੀ ਹੈ, ਪਰ ਥੋੜੀ ਸਫੇਦ ਹੈ।
ਮੇਰਾ ਸਿਰ ਦੇ ਬਿਲਕੁਲ ਕਾਲਾ।
ਬਿਲਕੁਲ ਕਾਲੇ ਹੈ। ਨੱਬੇ ਪਰਸੈਂਟ ਕਾਲੇ ਹੈ।
ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਕਾਲੇ ਹੈ।
ਹਾਂ।
ਇੱਥੇ ਮੈਂ ਤੇਲ ਨਹੀਂ ਲਗਾਉਂਦਾ, ਇੱਥੇ ਤੇਲ ਮੇਰੇ ਲੱਗਦਾ।
ਓਕੇ।
ਠੀਕ ਹੈ ਨਾ? ਦਾੜੀ ਤੇ ਮੇਰੇ ਤੇਲ ਨਹੀਂ। ਦਾੜੀ ਮੇਰੀ ਪੰਜਾਹ ਪਰਸੈਂਟ ਚਿੱਟੀ ਹੈ, ਸਿਰ ਦੇ ਵਾਲ ਮੇਰੇ ਇੱਕਾ ਦੁੱਕਾ ਵਾ।
ਹਾਂ, ਇਹ ਹੈਗਾ ਨੱਬੇ ਸੱਤਰ ਸਤਾਨਵੇਂ ਪਰਸੈਂਟ ਤਾਂ ਤੁਹਾਡੇ ਵਾਲ ਬਿਲਕੁਲ ਕਾਲੇ।
ਠੀਕ ਹੈ ਨਾ ਗੱਲ? ਇਹ ਤੇਲ ਦੀ ਹੀ ਕਰਾਮਾਤ ਆ। ਪਹਿਲਾਂ ਮੇਰੇ ਬਹੁਤ ਜ਼ਿਆਦਾ ਚਿੱਟੇ ਸੀਗੇ।
ਓਕੇ।
ਇਹ ਮੈਂ ਖੁਦ ਹੀ ਟੈਸਟੀਮੋਨੀ ਔਰ ਔਨ ਕੈਮਰਾ ਬੋਲ ਰਿਹਾ।
ਇਹ ਤੁਸੀਂ ਫਿਰ ਆਪ ਹੀ ਪ੍ਰਯੋਗ ਕਰਦੇ ਰਹਿੰਦੇ ਹੋ?
ਦੇਖੋ ਜੀ, ਪ੍ਰਯੋਗ ਤਾਂ ਸਾਨੂੰ ਸਾਡੇ ਚ ਆਯੁਰਵੈਦ ਦੇ ਵਿੱਚ ਇਹੀ ਚੀਜ਼ ਆ ਕਿ ਅਸੀਂ ਆਪਣੇ ਤੇ ਟੈਸਟ ਕਰ ਸਕਦੇ ਹਾਂ, ਕੋਈ ਚੀਜ਼ ਸਾਡੀ ਨੁਕਸਾਨ ਵਾਲੀ ਕੋਈ ਨਹੀਂ ਹੈਗਾ।
ਘਾਤਕ ਕੈਮੀਕਲ ਨਹੀਂ ਹੈਗਾ? ਤੇ ਇਹ ਸਰੀਰ ਤੇ ਕਿੱਦਾਂ ਕੰਮ ਕਰਦਾ ਇਹ?
ਸਰੀਰ ਤੇ ਅਸੀਂ ਗੱਲ ਕਰਦੇ ਹਾਂ ਵੀ ਜਿਹੜੀ ਸਕਿਨ ਆ, ਹੁਣ ਸਰਦੀਆਂ ਆ ਰਹੀਆਂ ਨੇ, ਬਹੁਤ ਡਰਾਈ ਹੋ ਜਾਣੀ ਹੈ ਸਕਿਨ।
ਹਾਂ, ਆ ਰਹੀਆਂ।
ਇਹਨੂੰ ਸਕਿਨ ਤੇ ਅਪਲਾਈ ਕਰਕੇ ਮਸਾਜ ਕਰ ਦਿਓ, ਨਾਲ ਦੀ ਨਾਲ ਗਲੋਸੀ ਬਰਕਰਾਰ ਆ।
ਓਕੇ।
ਠੀਕ ਹੈ ਨਾ? ਕਿਸੇ ਨੂੰ ਪੇਨ ਹੁੰਦਾ, ਚਾਹੇ ਗੋਡਿਆਂ 'ਚ ਆ, ਚਾਹੇ ਸਰਵਾਈਕਲ ਦਾ ਪੇਨ ਆ, ਚਾਹੇ ਲੱਕ ਦਾ ਦਰਦ ਆ, ਕੁਛ ਮਰਜ਼ੀ ਆ, ਇਹਨੂੰ ਅਪਲਾਈ ਕਰਕੇ ਹੀਟਿੰਗ ਪੈਡ ਨਾਲ ਸੇਕ ਦੇ ਦਿਓ। ਅਪਲਾਈ ਕਰਕੇ ਹੀਟਿੰਗ ਪੈਡ ਨਾਲ ਸੇਕ ਜ਼ਰੂਰ ਦੇਣਾ, ਬਹੁਤ ਰਾਹਤ ਦਊਗਾ।